ਬੀਤੇ ਦਿਨੀ ਫਗਵਾੜਾ ਵਿਖੇ ਜੋ ਗਊ ਕਾਂਡ ਮਾਮਲੇ ਦਾ ਫਗਵਾੜਾ ਦੇ ਹਿੰਦੂ ਸੰਗਠਨਾਂ ਅਤੇ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ ਸੀ, ਉਸ ਮੁੱਦੇ ਨੂੰ ਲੈ ਕੇ ਸਮੂਹ ਹਿੰਦੂ ਸੰਗਠਨਾਂ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਵਧੀਕ deputy commissioner madam doctor Akshita Gupta, S D M Phagwara, ਹਲਕਾ ਇੰਚਾਰਜ ਹਰਜੀ ਮਾਨ ਅਤੇ ਡੀਐਸਪੀ ਫਗਵਾੜਾ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਟਿੰਗ ਤੋਂ ਪਹਿਲਾਂ ਜਿੱਥੇ ਆਏ ਹੋਏ ਅਧਿਕਾਰੀਆਂ ਵੱਲੋਂ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਗਿਆ, ਉੱਥੇ ਹੀ ਉਕਤ ਅਧਿਕਾਰੀਆਂ ਤੋਂ ਇਲਾਵਾ ਹਰਜੀ ਮਾਨ ਨੇ ਇਸ ਮੁੱਦੇ ਤੇ ਹਿੰਦੂ ਸੰਗਠਨਾਂ ਨਾਲ ਗੱਲਬਾਤ ਕਰਦਿਆਂ ਇਸ ਕਾਂਡ ਦੀ ਜੰਮ ਕੇ ਨਿਖੇਧੀ ਕੀਤੀ। ਉਨ੍ਹਾਂ ਕਿਹਾ ਕਿ ਇਹ ਜੋ ਘਟਨਾ ਵਾਪਰੀ ਹੈ, ਉਹ ਬਹੁਤ ਹੀ ਮਾੜੀ ਘਟਨਾ ਸੀ, ਜਿਸ ਦੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉਨ੍ਹਾਂ ਹਿੰਦੂ ਸੰਗਠਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਮਾਮਲੇ ਸੰਬੰਧੀ ਜੋ ਵੀ ਕਾਰਵਾਈ ਉਨ੍ਹਾਂ ਕੋਲੋਂ ਹੋਣੀ ਹੈ, ਉਹ ਉਸ ਕਾਰਵਾਈ ਲਈ ਪੂਰਨ ਤੌਰ ਤੇ ਤਿਆਰ ਹਨ।
ਤੇ ਅੱਜ ਆਪਾਂ ਹਨੂੰਮਾਨ ਗੜੀਆ ਮੰਦਿਰ ਤੇ ਆਏ ਨੇ, ਮੱਥਾ ਟੇਕਿਆ, ਬਹੁਤ ਵਧੀਆ ਲੱਗਿਆ। ਇੰਨਾ ਸੋਹਣਾ ਮੰਦਿਰ ਇਹਨਾਂ ਨੇ ਬਣਾਇਆ ਹੋਇਆ ਹੈ। ਤੇ ਜਿਹੜੀ ਕੁਝ ਹਫ਼ਤਾ ਕੁ ਪਹਿਲੇ ਦੁਰਘਟਨਾ ਘਟੀ, ਉਹ ਬਹੁਤ ਹੀ ਮਾੜੀ ਸੀਗੀ ਤੇ ਬਹੁਤ ਹੀ ਸ਼ੌਕਿੰਗ ਸੀਗੀ ਸ਼ਹਿਰ ਵਾਲਿਆਂ ਲਈ ਵੀ, ਤੇ ਸਾਰੇ ਅਸੀਂ ਨਾਲ ਰਲ ਮਿਲ ਕੇ ਇਸ ਸਮੱਸਿਆ ਦਾ ਹੱਲ ਕਰ ਰਹੇ ਨੇ। ਜਿਹੜੇ ਵੀ ਗੁਨੇਗਾਰ ਨੇ, ਉਹਨਾਂ ਨੂੰ ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਿਹੜੀ ਕਾਰਵਾਈ ਏਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਵੱਲੋਂ ਹੋਣੀ ਹੈ, ਉਹ ਅਸੀਂ ਪੂਰੀ ਅੱਗੇ ਵੱਧ ਕੇ ਕਰ ਰਹੇ ਨੇ। ਤੇ ਕੋਈ ਵੀ ਕਿਸੇ ਨੂੰ ਕਿਸੇ ਚੀਜ਼ ਦੀ ਤਕਲੀਫ ਹੋਵੇ, ਉਹ ਸਿੱਧੇ ਸ- ਤਰੀਕੇ ਨਾਲ ਸਾਡੇ ਨਾਲ ਗੱਲ ਕਰ ਸਕਦਾ।
ਸਾਰੇ ਹੀ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਵੱਲੋਂ ਇਸ ਦੁਖਦ ਘਟਨਾ ਘਟਨਾ ਉੱਤੇ ਦੁੱਖ ਪ੍ਰਗਟ ਕੀਤਾ ਗਿਆ। ਅਸੀਂ ਉੱਥੇ ਜਿੱਥੇ ਸਾਡੇ ਪ੍ਰਧਾਨ ਜੀ ਕਰਵਲ ਸਾਹਿਬ, ਸਾਡੇ ਸੈਣੀ ਸਾਹਿਬ, ਦੀਪਕ ਜੀ ਅ, ਦੁੱਗਲ ਸਾਹਿਬ, ਸਾਰੇ ਹੀ ਇੱਥੇ ਆਏ ਸੀ। ਅਸੀਂ ਜਿੱਥੇ ਹਰ ਘੜੀ ਇਹਨਾਂ ਦੇ ਨਾਲ ਖੜੇ ਸੀਗੇ, ਤੇ ਹਿੰਦੂ ਸਮਾਜ ਦੇ ਨਾਲ, ਹਿੰਦੂ ਸੰਗਠਨਾਂ ਦੇ ਨਾਲ, ਤੇ ਉਸ ਦੇ ਚੱਲਦੇ ਹੀ ਜੋ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚ ਸਕੀ ਹੈ, ਜੋ ਕਲਪਰੇਟ ਨੇ, ਜੋ ਗ੍ਰਿਫਤਾਰ ਵੀ ਹੋਏ ਨੇ, ਅ, ਜਿਨ੍ਹਾਂ ਨੂੰ ਸਾਡੀ ਪੰਜਾਬ ਪੁਲਿਸ ਨੇ ਪੂਰੀ ਮੁਸਤੈਦੀ ਦੇ ਨਾਲ ਯੂਪੀ ਤੋਂ ਗ੍ਰਿਫਤਾਰ ਕਰਕੇ ਲੈ ਗਏ, ਤੇ ਇੱਕ ਕਲਪਰੇਟ ਜਿਨ੍ਹਾਂ ਦਾ ਨਾਮ ਇਸ ਕੇਸ ਵਿੱਚ ਆਇਆ ਹੋਇਆ, ਉਹ ਆਲਰੇਡੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਤੇ ਉਸ ਨੂੰ ਦੇਖਦਿਆਂ ਅ, ਅੱਜ ਸਾਡੇ ਆਨਰੇਬਲ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਜੀ, ਜਿਨ੍ਹਾਂ ਨੇ ਜਿਹੜਾ ਉਹ ਢਾਬਾ ਸੀ, ਉਸ ਤੇ ਵੀ ਸਾਡੇ ਡੀਸੀ ਸਾਹਿਬ ਨੇ ਆਰਡਰ ਕਰਕੇ ਉਸ ਨੂੰ ਅਸੀਂ ਸੀਲ ਕਰਵਾ ਚੁੱਕੇ ਹਾਂ। ਤੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਹੈ, ਉਸ ਦੇ ਚੱਲਦਿਆਂ ਹੋਇਆਂ ਅੱਜ ਅਸੀਂ ਅ, ਮੰਦਿਰ ਵਿੱਚ ਆ ਕੇ ਸਾਰੇ ਸਾਡੇ ਜਿਹੜੇ ਅ, ਸੰਗਠਨ ਦੇ ਸਹਿਬਾਨ ਨੇ, ਸਾਰੇ ਮੋਹਤਬਰ ਸੱਜਣ ਨੇ, ਉਹਨਾਂ ਦੇ ਨਾਲ ਇਹ ਸਾਂਝੀ ਵੀ ਕਰਨ ਆਏ ਸੀਗੇ ਕਿ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚ ਗਈ ਹੈ। ਤੇ ਅਸੀਂ ਨਾਲ ਦੀ ਨਾਲ ਇਹ ਭਰੋਸਾ ਵੀ ਦਿਵਾਉਣ ਆਏ ਸੀ ਕਿ ਜਿਹੜੀ ਪੂਰੀ ਇਸ ਕਾਰਵਾਈ ਨੂੰ, ਇਸ ਪ੍ਰਕਿਰਿਆ ਨੂੰ ਪੰਜਾਬ ਪੁਲਿਸ, ਪੂਰਾ ਸਰਕਾਰ ਦਾ ਐਡਮਿਨਿਸਟ੍ਰੇਸ਼ਨ ਵਚਨਬੱਧ ਹੈ ਕਿ ਅਸੀਂ ਇਸ ਨੂੰ ਜਲਦ ਤੋਂ ਜਲਦ ਜਿਹੜਾ ਇਸ ਕੇਸ ਦੇ ਜਿਨ੍ਹਾਂ ਨੇ ਵੀ ਗੁਨਹਗਾਰ ਨੇ, ਉਹਨਾਂ ਨੂੰ ਫੜ ਕੇ ਸਲਾਖਾਂ ਦੇ ਅੰਦਰ ਦੇਣਗੇ।
ਇਸ ਦੌਰਾਨ ਮੰਦਰ ਦੀ ਪ੍ਰਬੰਧਕ ਕਮੇਟੀ ਵੱਲੋਂ ਆਏ ਹੋਏ ਅਧਿਕਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਹਿੰਦੂ ਸੰਗਠਨਾਂ ਦੇ ਆਗੂ ਦੀਪਕ ਭਾਰਦਵਾਜ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਕਾਂਡ ਦੇ ਜੋ ਮੁੱਖ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ, ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਡੇ ਹਰਜੀ ਮਾਨ ਜੀ, ਮੈਡਮ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡਿਪਟੀ ਸਾਹਿਬ ਤੇ ਹੋਰ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਮੰਦਿਰ ਵਿੱਚ ਆਏ ਆ। ਅੱਜ ਉਹਨਾਂ ਦਾ ਮੰਦਿਰ ਵਿੱਚ ਮੰਦਿਰ ਕਮੇਟੀ ਵੱਲੋਂ ਮੱਥਾ ਟਿਕਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਔਰ ਉਹਨਾਂ ਨੇ ਬੈਠ ਕੇ ਪੰਜ ਸੱਤ ਮਿੰਟ ਸਾਡੀ ਮੀਟਿੰਗ ਵੀ ਹੋਈ ਆ। ਉਹਦੇ ਵਿੱਚ ਉਹਨਾਂ ਨੇ ਜਿਹੜਾ ਗਊਆਂ ਦਾ ਵਪਾਰ ਚੱਲ ਰਿਹਾ ਸੀ, ਪਰਦਾ ਫਾਸ਼ ਕੀਤਾ ਸੀ, ਫੜੇ ਆ, ਉਹਨਾਂ ਦਾ ਰੋਸ ਵੀ ਉਹਨਾਂ ਨੇ ਵਜੋਂ ਗੱਲਬਾਤ ਸਾਰੀ ਕੀਤੀ ਆ। ਔਰ ਅਸੀਂ ਆਸ ਕਰਦੇ ਵੀ ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਜਿਹੜੇ ਜਿੰਨੇ ਵੀ ਇਹ ਤਸਕਰ ਆ, ਸਾਰੇ ਫੜੇ ਜਾਣਗੇ। ਸਾਨੂੰ ਇਹਨਾਂ ਨੇ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ।